ਆਪਾਂ ਪਹੁੰਚ ਗਏ ਤੀਜੀ ਮੰਜ਼ਲ ਤੇ, ਟੌਪ ਤੇ। ਉਹ ਸਾਹਮਣੇ ਆਪਣਾ ਪਿੰਡ ਹੈ, ਦੇਖ ਲਓ ਕਿੰਨਾ ਸੋਹਣਾ ਲੱਗਦਾ ਪਿੰਡ। ਅੱਜ ਤੁਹਾਨੂੰ ਦਿਖਾਉਣੇ ਆ ਆਹ ਵਾਲੀ ਕੋਠੀ haveli, ਡਬਲ ਸਟੋਰੀ ਹੈ, ਬਹੁਤ ਸੋਹਣੀ ਬਣੀ ਵੀ ਹੈ। ਪਹਿਲਾਂ ਨਾ ਆਪਣੇ ਐ ਬਣਾਉਂਦੇ ਸੀ ਦਰਵਾਜ਼ੇ, ਵੇਖੋ ਕਰਾਂ ਕਿੱਡੀ ਘੈਂਟ ਲੱਗਦੀ ਹੈ, ਲੱਗਦੀ ਨਾ ਪੂਰੀ ਸਿਰਾ। ਪਹਿਲੀ ਮੰਜ਼ਲ ਤੇ ਟਾਇਲਾਂ ਟੂਲਾਂ ਲੱਗ ਗਈਆਂ। ਇਹ ਨੀਚੇ ਆ ਗਏ ਆਪਾਂ। ਤੜਕੇ ਤੜਕੇ ਉੱਠੋ ਤੁਸੀਂ, ਬਾਹਰ ਦੇ ਵਿੱਚ ਤੁਹਾਡੇ ਵਧੀਆ ਹਰਿਆਲੀ। ਹੁਣ ਤੁਸੀਂ ਵੇਖੋ ਵੀ ਇਹ ਕਿੰਨੀ ਖੁੱਲੀ ਡੁੱਲੀ ਹੈ। ਵੈਸੇ ਅਗਲਾ ਰਿਸਕ ਵੀ ਲੈਂਦਾ ਨਹੀਂ ਹੁੰਦਾ। ਬਾਕੀ ਜੇ ਕਿਸੇ ਨੇ ਮਿਸਤਰੀ ਦਾ ਨੰਬਰ ਲੈਣਾ, ਮੈਂ ਉਹ ਵੀ ਪਾ ਦੂੰਗਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜੀ ਆਹ ਵਾਲੀ haveli, ਕੋਠੀ ਕਹਿ ਲਓ, haveli ਕਹਿ ਲਓ, ਬਹੁਤ ਸੋਹਣੀ ਬਣੀ ਵੀ ਹੈ, ਡਬਲ ਸਟੋਰੀ ਹੈ। ਆ ਜਾਓ ਕਿ ਤੁਹਾਨੂੰ ਦਿਖਾਉਣੇ ਆ। ਪੂਰੀ ਖੁੱਲੀ ਡੁੱਲੀ ਹੈ, ਬਾਹਰ ਦੇ 'ਚ ਰੋਡ ਹੈ ਪੂਰੀ ਵਧੀਆ, ਤੇ ਨਾਲ ਹੀ ਪਿੰਡ ਹੈ। ਪਹਿਲਾਂ ਤਾਂ ਬਾਹਰ ਤੋਂ ਵੇਖੋ ਕਿੱਡੀ ਸੋਹਣੀ ਬਣੀ ਵੀ ਹੈ। ਪਹਿਲਾਂ ਨਾ ਆਪਣੇ ਐ ਬਣਾਉਂਦੇ ਸੀ ਦਰਵਾਜ਼ੇ, ਹੁਣ ਤਾਂ ਲੋਕਾਂ ਨੇ ਪਿੱਛੇ ਸਟਾਈਲ ਚੇਂਜ ਕਰਤੇ ਸੀ, ਹੁਣ ਫਿਰ ਲੋਕ ਐਂ ਹਵੇਲੀਆਂ ਬਣਾਉਣ ਲੱਗ ਗਏ ਤੇ ਇਹਦਾ ਬਹੁਤ ਫਾਇਦਾ ਹੈ। ਹੁਣ ਬਾਹਰ ਖੁੱਲ੍ਹਾ ਹੋਵੇ, ਇੱਥੇ ਮੰਜਾ ਡਾਹ ਕੇ ਬੰਦਾ ਬਹਿ ਜੇ, ਬਹੁਤ ਵਧੀਆ ਹਵਾ ਲੱਗਦੀ ਹੈ। ਆਜੋ ਕਰਾਂ ਤੁਹਾਨੂੰ ਅੰਦਰੋਂ ਦਿਖਾਉਣੇ ਆ। ਹਜੇ ਕੰਮ ਕੁਮ ਚੱਲੀ ਜਾਂਦਾ, ਹੋ ਜਾਣ ਤਾਂ ਤਿਆਰ, ਫਿਰ ਹੋਰ ਵੀ ਵਧੀਆ ਤਰੀਕੇ ਨਾਲ ਆਪਾਂ ਵੀਡੀਓ ਬਣਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਗੇਟ ਵੀ ਪੂਰਾ ਘੈਂਟ ਲੱਗਿਆ ਹੋਇਆ, ਛੱਤ ਪੂਰੀ ਉੱਚੀ ਹੈ ਤੇ ਪੂਰੀ ਵਧੀਆ ਹਵਾ ਆਉਂਦੀ ਹੈ। ਤੇ ਆਹ haveli ਹੈ, ਵੇਖੋ ਕਰਾਂ ਕਿੱਡੀ ਘੈਂਟ ਲੱਗਦੀ ਹੈ। ਇਹ ਜਗ੍ਹਾ ਵੀ ਬਹੁਤ ਖੁੱਲੀ ਹੈ। ਆਹ ਆ ਗਈ ਮੇਨ ਕੰਧ, ਬਹੁਤ ਹੀ ਸ਼ੌਂਕ ਨਾਲ ਬਣਾਈ ਹੈ ਚਾਚੇ ਨੇ। ਤੁਹਾਨੂੰ ਦਿਖਾਉਣੇ ਆ। ਇਹ ਵੈਸੇ ਡਬਲ ਸਟੋਰੀ ਹੈ, ਪਰ ਇਹਨੂੰ ਆਪਾਂ ਤਿੰਨ ਸਟੋਰੀਆਂ ਵੀ ਕਹਿ ਸਕਦੇ ਹਾਂ। ਤੀਜੀ ਸਟੋਰੀ ਤੇ ਪੌੜੀਆਂ ਵਾਲਾ ਤੇ ਟੈਂਕੀ ਵਾਲਾ। ਤੇ ਆ ਗਿਆ ਜੀ ਪੂਜਾ ਰੂਮ, ਇਹ ਚਾਚਾ ਜੀ ਨੇ ਬਾਹਰ ਬਣਾਇਆ। ਤੇ ਚਾਚਾ ਜੀ ਹੋਏ ਤਾਂ ਪੁੱਛਾਂਗੇ ਬਾਹਰ ਬਣਾਉਣ ਦਾ ਵੀ ਕਿਉਂ ਬਣਾਇਆ, ਵੀ ਕੀ ਕਾਰਨ ਸੀਗਾ, ਅੰਦਰ ਕਿਉਂ ਨਹੀਂ ਬਣਾਇਆ। ਬਾਕੀ ਹੁਣ ਚੇਂਜ ਕਰਤਾ ਹੋਵੇ ਤਾਂ ਪਤਾ ਨਹੀਂ, ਜਦੋਂ ਮੈਂ ਪਹਿਲਾਂ ਆਇਆ ਸੀ ਉਦੋਂ ਚਾਚਾ ਜੀ ਦੱਸਦੇ ਸੀ ਵੀ ਪੂਜਾ ਰੂਮ ਹੈ। ਆਹ ਦੇਖੋ, ਤੁਹਾਨੂੰ ਇੱਧਰੋਂ ਵੀ ਦਿਖਾਉਣੇ ਆ।
ਤੇ ਬਾਕੀ ਜਿਨ੍ਹਾਂ ਨੇ ਬਣਾਈ ਹੈ, ਸਾਡੇ ਪਿੰਡ ਦੇ ਮਿਸਤਰੀ ਹੈ, ਦੋ ਭਰਾ ਹੈ ਤੇ ਤੀਜਾ ਉਹਨਾਂ ਦਾ ਫਾਦਰ ਸਾਹਿਬ ਵੀ ਮਿਸਤਰੀ ਹੈ, ਤੇ ਇਹਨਾਂ ਨੇ ਰਲ ਕੇ ਬਣਾਈ ਹੈ। ਉਹਨਾਂ ਦੀ ਸਟੋਰੀ ਵੀ ਤੁਹਾਨੂੰ ਦੱਸਾਂਗੇ। ਆਹ ਦੇਖੋ, ਬਾਕੀ ਇੱਧਰ ਪਾਰਕ ਪੂਰਕ ਬਣ ਜੂਗਾ, ਨਾਲ ਹੀ ਚਾਚਾ ਜੀ ਦੇ ਖੇਤ ਹੈ। ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ, ਆ ਜਾਓ ਕਰਾਂ। ਹੈ ਨਾ ਵਧੀਆ, ਬਹੁਤ ਖੁੱਲ੍ਹੀ ਡੁੱਲੀ ਹੈ ਜਿੰਨੇ ਵੀ ਕਹਿ ਦਈਏ। ਅੱਜ ਕੱਲ੍ਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਅਗਲਾ ਛੋਟਾ ਜਿਹਾ ਘਰ ਪਾਉਂਦਾ ਵੀ ਬਾਹਲਾ ਖੁੱਲ੍ਹਾ ਡੁੱਲਾ, ਫਿਰ ਓਨਾ ਭਰਨਾ ਹੀ ਪੈਂਦਾ ਨਾ ਬੰਦੇ ਨੂੰ, ਉਹ ਵੀ ਸਿਸਟਮ ਹੁੰਦਾ। ਇਹ ਮੇਨ ਐਂਟਰੀ ਹੈ ਜੀ। ਆਪਾਂ ਇੱਥੋਂ ਆ ਵੱਡਾ ਗੇਟ ਆ ਗਿਆ ਮੇਨ ਕੋਠੀ ਦਾ, ਤੇ ਗਾਠਾ ਚਾਚੇ ਨੇ ਦੂਜੀਆਂ ਲਾਈਆਂ ਕਿਉਂਕਿ ਸਾਡੇ ਸਿਉਂਕ ਬਹੁਤ ਪੈਂਦੀ ਹੈ। ਆਹ ਆ ਗਿਆ ਡਰਾਇੰਗ ਰੂਮ, ਇੱਕ ਗੇਟ ਉੱਧਰ ਹੈ। ਤੇ ਇੱਕ ਤੁਹਾਨੂੰ ਚੀਜ਼ ਮੈਂ ਹੋਰ ਦਿਖਾਉਣਾ, ਉਹ ਵੀ ਤੁਸੀਂ ਦੇਖਿਓ, ਬੜੀ ਸੋਹਣੀ ਹੈ। ਆਹ ਰੂਮ ਆ ਗਿਆ, ਇੱਧਰ ਰਸੋਈ ਆ ਗਈ ਤੇ ਚੌਂਤਰਾ ਹੀ ਬਣਾਇਆ ਬਾਹਰ, ਜਿਹੜਾ ਆਪਣੇ ਪਹਿਲਾਂ ਹੁੰਦੇ ਸੀ ਘਰਾਂ 'ਚ। ਇੱਕ ਰੂਮ ਆ ਗਿਆ, ਇੱਕ ਰੂਮ ਉਹ ਆ ਗਿਆ। ਆਹ ਪੂਰੀ ਖੁੱਲ੍ਹੀ ਰਸੋਈ ਹੈ, ਕਿਚਨ। ਆਹ ਦੇਖੋ ਚੌਂਤਰਾ, ਚੌਂਤਰਾ ਤਾਂ ਫਿਰ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹ ਤੁਹਾਨੂੰ ਦਿਖਾਉਣਾ ਜਿਹੜੀ ਮੈਂ ਆਹ ਚੀਜ਼ ਆ, ਉਹ ਹੈ ਕਾਰ ਪੋਰਚ। ਇਹ ਬਹੁਤ ਘੈਂਟ ਬਣਾਇਆ ਚਾਚਾ ਜੀ ਨੇ। ਆਹ ਦੇਖੋ, ਇਹਦੀ ਐਂਟਰੀ ਵਿੱਚ ਹੈ, ਸਿੱਧੇ ਕੋਠੀ ਦੇ ਹੋ ਜਾਂਦੀ ਹੈ। ਆਹ ਵੇਖੋ, ਬਾਹਰ ਤੋਂ ਵੀ ਤੁਹਾਨੂੰ ਦਿਖਾਈ ਦਿੰਦਾ। ਇਹ ਮਤਲਬ ਨਾ ਆਪਣੇ ਬਾਹਰਲੇ ਮੁਲਕਾਂ 'ਚ ਆਪਾਂ ਅਕਸਰ ਹੀ ਵੇਖਦੇ ਹਾਂ ਵੀ ਉਹ ਐਂ ਹੁੰਦੇ ਆ, ਜਿਹੜੇ ਸ਼ਟਰ ਆ ਉਹ ਬਟਨ ਦੇ ਨਾਲ ਆਪਾਂ ਖੋਲ੍ਹੇ ਜਾਂਦੇ ਆ ਤੇ ਬੰਦਾ ਉਹਦੇ ਵਿੱਚ ਦੀ ਕੋਠੀ ਆਪਦੇ ਘਰ 'ਚ ਐਂਟਰ ਹੋ ਜਾਂਦਾ। ਇਹਦੇ ਵੀ ਐਂ ਸਿਸਟਮ ਹੈ। ਆਹ ਦੇਖੋ, ਬਾਕੀ ਤੁਹਾਨੂੰ ਇੱਧਰੋਂ ਵੀ ਲੁੱਕ ਦਿਖਾ ਦਿੰਦੇ ਆਪਾਂ। ਬੂਟੇ ਬੂਟੇ ਚਾਚੇ ਨੇ ਲਾਉਣੇ ਸ਼ੁਰੂ ਕਰਤੇ। ਆਹ ਦੇਖੋ, ਲੱਗਦੀ ਨਾ ਪੂਰੀ ਸਿਰਾ। ਆ ਜਾਓ ਹੁਣ ਚੱਲਦੇ ਹਾਂ ਉਤਲੇ ਪਾਸੇ, ਉੱਤੋਂ ਵੀ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਚੜ੍ਹੀਏ ਪੌੜੀਆਂ। ਵੈਸੇ ਸਾਡੀ ਆਹ ਵਾਲੀ ਰੋਡ ਘੱਟ ਵਗਦੀ ਹੈ, ਇੱਧਰ ਨਾ ਭਰਤ ਪਈ ਜਾਂਦੀ ਤਾਂ ਕਰਕੇ ਟਰੈਕਟਰ ਦੇ ਜ਼ਿਆਦੇ ਆ ਰਹੇ, ਨਹੀਂ ਤਾਂ ਬਹੁਤ ਘੱਟ ਵਗਦੀ ਹੈ। ਆਹ ਪੌੜੀਆਂ ਉੱਤੋਂ ਤਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਪੂਰੀਆਂ ਸੋਹਣੀਆਂ ਗਲਾਈ 'ਚ ਬਣਾਈਆਂ ਹੋਈਆਂ। ਤੇ ਇਹਦੀ ਬਾਲਕੋਨੀ ਦੇ ਵਿਊ ਬਹੁਤ ਸੋਹਣੇ ਆ ਜਿੰਨੇ ਵੀ ਕਹਿ ਦਈਏ। ਆਪਾਂ ਪਹਿਲਾਂ ਵੀ ਗੱਲ ਕਰਦੇ ਨੇ, ਬੰਦਾ ਇੱਕ ਵਾਰੀ ਘਰ ਪਾਉਂਦਾ ਤੇ ਸ਼ੌਂਕ ਨਹੀਂ ਪਾਵੇ, ਰੋਕ ਕੇ ਪਾ ਲੇ ਭਾਵੇਂ ਸਾਲ। ਆਹ ਆ ਗਈ ਜੀ ਪਹਿਲੀ ਮੰਜ਼ਲ। ਪਹਿਲੀ ਮੰਜ਼ਲ ਤੇ ਟਾਇਲਾਂ ਟੂਲਾਂ ਲੱਗ ਗਈਆਂ।
ਬਾਕੀ ਤੁਸੀਂ ਪਹਿਲੀ ਮੰਜ਼ਿਲ ਦਾ ਨਜ਼ਾਰਾ ਵੇਖੋ, ਬਾਲਕੋਨੀ ਦਾ ਵਿਊ ਤੇ ਬਾਲਕੋਨੀ ਕਿੱਡੀ ਖੁੱਲ੍ਹੀ ਡੁੱਲੀ ਹੈ। ਆਸੇ-ਪਾਸੇ ਵਧੀਆ ਖੇਤ, ਥੋੜ੍ਹੀ ਧੁੱਪ ਜ਼ਿਆਦੇ ਅੱਜ, ਤੇ ਸਾਹਮਣੇ ਐਂ ਲੱਗੂ ਜਿਵੇਂ ਸਮੁੰਦਰ ਹੀ ਹੁੰਦਾ ਹੈ, ਤਾਂ ਫਿਸ਼ ਫਾਰਮ। ਆਹ ਦੇਖੋ, ਹੈ ਨਾ ਪੂਰਾ ਘੈਂਟ। ਬਾਕੀ ਇਹਦਾ ਨਜ਼ਾਰਾ ਹਜੇ ਉਤਲੀ ਮੰਜ਼ਿਲ ਤੇ ਹੋਰ ਵਧੀਆ ਆਊਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਉਹ ਆ ਗਿਆ ਸਾਹਮਣੇ ਆਪਣਾ ਪਿੰਡ। ਬਾਕੀ ਚਾਚੇ ਨੇ ਟਾਈਲਾਂ ਆ ਜਿਹੜਾ ਕਲਰ ਆ ਬੜਾ ਸੋਹਣਾ ਲਾਇਆ, ਸੋਹਣੀਆਂ ਲੱਗਦੀਆਂ। ਇਹ ਵੀ ਬੜੀ ਸੋਚ ਸਮਝ ਕੇ ਲਾਉਣੀਆਂ ਪੈਂਦੀਆਂ ਵੀ ਤਿਲਕਣ ਘੱਟ ਹੋਵੇ, ਮੀਂਹ ਮੂੰਹ ਆ ਜਾਏ ਨਾ ਫਿਰ ਤਿਲਕਣ ਜ਼ਿਆਦਾ ਹੋ ਜਾਂਦੀ ਹੈ। ਆਹ ਦੇਖੋ, ਕੱਲੀ ਕੱਲੀ ਚੀਜ਼ ਸੋਚ ਕੇ ਬਣਾਈ ਹੋਈ ਹੈ। ਬਾਕੀ ਕਬੂਤਰ ਰਹਿਣ ਵੀ ਲੱਗ ਗਏ, ਕਬੂਤਰ ਤਾਂ ਫਿਰ ਆਈਂ ਹੈ, ਪੰਛੀ ਤਾਂ ਫਿਰ ਕੋਈ ਚੀਜ਼ ਮਿਲ ਜੇ ਰਹਿਣ ਬਸੇਰਾ ਤਾਂ ਆ ਹੀ ਜਾਂਦੇ ਆ। ਹਾਂ ਸਹੀ, ਪੜਦੀ ਪੁੜਦੀ ਬਹੁਤ ਸੋਹਣੀ ਕਰੀ ਹੈ, ਬਹੁਤ ਖੁੱਲ੍ਹੀ ਮਤਲਬ ਹੈਗੀ ਹੈ ਬਾਲਕੋਨੀ। ਆ ਰੂਮ ਦੀ ਵਿੰਡੋ ਆ ਗਈ ਤੇ ਰੂਮ ਦੇ ਵਿੱਚ ਵਿਊ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਫਿਰ ਮਗਰ ਦੂਜਾ ਵਿਹੜਾ ਆ ਗਿਆ। ਹੁਣ ਆਪਾਂ ਦੇਖਣੇ ਅੰਦਰੋਂ, ਆ ਜਾਓ ਕਰਾਂ ਵੀ ਕਿੰਨੇ ਕਮਰੇ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਥੱਲੇ ਤੁਸੀਂ ਦੇਖ ਹੀ ਲਏ, ਬਾਕੀ ਉੱਤੋਂ ਨਾ ਜ਼ਬਰਦਸਤ ਵਿਊ ਆਉਂਦਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਇੱਕ ਗੇਟ ਆ ਗਿਆ, ਆਪਾਂ ਉਧਰਲੇ ਗੇਟ ਆਏ ਸੀ, ਇੱਕ ਗੇਟ ਆਹ ਹੈ। ਲਓ ਜੀ, ਇਹ ਵੀ ਆ ਗਈ ਮੈਨੂੰ ਲੱਗਦਾ ਕਿਚਨ। ਚਲੋ ਇਹ ਵੀ ਵਧੀਆ, ਇੱਕ ਉੱਤੇ ਵੀ ਇੱਕ ਥੱਲੇ ਵੀ ਹੈ। ਇੱਕ ਆ ਗਿਆ ਰੂਮ, ਨਾਲ ਬਾਥਰੂਮ, ਤੇ ਇਹਦਾ ਵਿਊ ਤੁਸੀਂ ਦੇਖ ਲਓ, ਘੈਂਟ ਆ ਨਾ। ਤੇ ਇੱਕ ਆ ਗਿਆ ਜੀ ਆਹ ਰੂਮ, ਨਾਲ ਬਾਥਰੂਮ, ਇਹ ਵੀ ਵਧੀਆ ਪੂਰਾ ਖੁੱਲ੍ਹਾ, ਇਹਦਾ ਵਿਊ ਵੀ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਜੀ ਟੌਪ ਤੇ, ਅਖੀਰਲੀ ਮੰਜ਼ਿਲ ਤੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਚੜ੍ਹ ਕੇ ਪੌੜੀਆਂ, ਬਹੁਤ ਵਧੀਆ ਬਣਾਈ ਹੋਈ ਹੈ। ਨਵੀਂ ਨਵੀਂ ਚੀਜ਼ ਆਉਂਦੀ ਹੈ ਤੇ ਨਵੀਂ ਨਵੀਂ ਚੀਜ਼ ਹੋਰ ਵੀ ਸੋਹਣੀ ਲੱਗਦੀ ਹੈ। ਟੈਕਨੋਲੋਜੀ ਵਧੀ ਜਾਂਦੀ ਹੈ, ਡਿਜ਼ਾਈਨ ਨਵੇਂ ਆ ਰਹੇ ਆ, ਪਰ ਜਿਹੜੇ ਇਹ ਡਿਜ਼ਾਈਨ ਹੈ ਸਦਾਬਹਾਰ ਡਿਜ਼ਾਈਨ ਹੈ। ਇਹ ਨੀਚੇ ਆ ਗਏ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਤੀਜੀ ਮੰਜ਼ਿਲ ਤੇ, ਟੌਪ ਤੇ। ਉਹ ਸਾਹਮਣੇ ਆਪਣਾ ਪਿੰਡ ਹੈ, ਦੇਖ ਲਓ ਕਿੰਨਾ ਸੋਹਣਾ ਲੱਗਦਾ ਪਿੰਡ, ਖੂਬਸੂਰਤ ਪਿੰਡ ਤੇ ਆਸੇ-ਪਾਸੇ ਹਰਿਆਲੀ।
ਵਾਹ ਜੀ ਵਾਹ, ਕਿਆ ਨਜ਼ਾਰਾ। ਤੇ ਇੱਧਰ ਆ ਜੀ ਦਰਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਹੈ ਨਾ ਪੂਰਾ ਘੈਂਟ ਵਿਊ। ਤੜਕੇ ਤੜਕੇ ਉੱਠੋ ਤੁਸੀਂ, ਬਾਹਰ ਦੇ ਵਿੱਚ ਤੁਹਾਡੇ ਵਧੀਆ ਹਰਿਆਲੀ ਆ, ਫਿਸ਼ ਫਾਰਮ ਸਾਹਮਣੇ, ਦਰਿਆ ਹੀ ਲੱਗਦਾ ਦੇਖਣ ਨੂੰ ਤਾਂ, ਕਿਆ ਨਜ਼ਾਰਾ ਹੈ। ਪੰਛੀ ਪੰਛੀਆਂ ਦੀ ਗੱਲ ਮੈਂ ਤਾਂ ਕਰੀ ਜਾਂਦਾ, ਤੁਸੀਂ ਵੇਖ ਲਓ ਵੀ ਆਹ ਰੌਲਾ ਹੁੰਦਾ ਇਹਨਾਂ ਦਾ, ਬਿੱਠਾਂ ਹੀ ਬਿੱਠਾਂ ਕਰਤੀਆਂ ਨਾ। ਆਵੇ ਬਾਕੀ ਤੁਹਾਨੂੰ ਦਿਖਾਉਣੇ ਇੱਕ ਦੋ ਚੀਜ਼ਾਂ ਹੋਰ ਜਿਹੜੀਆਂ ਚਾਚੇ ਨੇ ਬਹੁਤ ਸੋਹਣੀਆਂ ਬਣਾਈਆਂ। ਤੇ ਇੱਧਰ ਵੀ ਤੁਸੀਂ ਵੇਖੋ ਨਜ਼ਾਰਾ ਖੇਤਾਂ ਦਾ। ਜ਼ਿਮੀਂਦਾਰਾਂ ਲਈ ਤਾਂ ਸਭ ਕੁਝ ਖੇਤ ਹੀ ਹੁੰਦਾ ਹੈ। ਖੇਤ ਦੇ ਵਿੱਚ ਘਰ ਬਣਾਉਣ ਦਾ ਨਜ਼ਾਰਾ ਵੀ ਹੈ ਨਾ, ਨਾਲ ਹੀ ਪੱਠੇ ਆ, ਵੱਢੋ ਤੇ ਪਾਓ। ਉਧਰ ਬਣਾਉਣਗੇ ਚਾਚੇ ਵਰਗੇ ਵਾੜਾ, ਪੁਰਾਣੀ ਕੋਠੀ ਚਾਚੇ ਦੀ ਉਹ ਹੈ। ਤੇ ਬਾਕੀ ਤੁਹਾਨੂੰ ਉਹ ਕੋਠੀ ਵੀ ਦਿਖਾਵਾਂਗੇ, ਚਾਚੇ ਜਗਵੀਰ ਦੀ ਕੋਠੀ, ਉਹ ਵੀ ਬੜੀ ਘੈਂਟ ਬਣੀ ਵੀ ਆ ਸੀ। ਬਹੁਤ ਸੋਹਣਾ ਦਰਵਾਜ਼ਾ ਇਹਦਾ ਵੀ, ਇਹ ਆਪਾਂ ਤੁਹਾਨੂੰ ਦਿਖਾਇਆ ਵੀ ਕਿਸੇ ਵੀਡੀਓ 'ਚ, ਬਹੁਤ ਵਧੀਆ ਲੱਗਦਾ ਵੀ। ਬਾਕੀ ਪਿੱਛੇ ਆਪਣਾ ਪਿੰਡ ਦੇਖੋ ਯਾਰ, ਕਿੰਨਾ ਸੋਹਣਾ ਲੱਗਦਾ। ਆ ਜਾਓ ਕਰਾਂ ਤੁਹਾਨੂੰ ਹੁਣ ਆਹ ਦਿਖਾਉਣੇ ਆ। ਹੁਣ ਤੁਸੀਂ ਵੇਖੋ ਵੀ ਇਹ ਕਿੰਨੀ ਖੁੱਲ੍ਹੀ ਡੁੱਲੀ ਹੈ ਛੱਤ haveli ਦੀ। ਆਹ ਚਾਚੇ ਨੇ ਕੰਮ ਬਹੁਤ ਵਧੀਆ ਕਰਿਆ, ਇਹਨੂੰ ਸ਼ਟਰ ਲਾਤਾ। ਇਹਦੇ ਵਿੱਚ ਦੋਸਤੋ ਦੋ ਟੈਂਕੀਆਂ ਪਾਣੀ ਵਾਲੀਆਂ, ਜਿਵੇਂ ਪਿਛਲੀ ਕੋਠੀ ਵੀ ਤੁਹਾਨੂੰ ਦਿਖਾਈਆਂ ਸੀਗੀਆਂ, ਤੇ ਹੈ ਪਲਾਸਟਿਕ ਵਾਲੀਆਂ। ਪਲਾਸਟਿਕ ਵਾਲੀਆਂ ਤੁਹਾਨੂੰ ਪਤਾ ਵੀ ਕਿਉਂ ਬਣਾਉਂਦਾ ਅਗਲਾ, ਵੀ ਦੂਜੀਆਂ ਲੀਕ ਲੂਕ ਹੋ ਜਾਣ ਨਾ, ਫਿਰ ਸਾਰੀ ਕੋਠੀ ਦਾ ਰੰਗ ਰੁੰਗ ਪੱਟਿਆ ਜਾਂਦਾ ਤੇ ਬਥੇਰਾ ਕੁਛ ਹੋ ਜਾਂਦਾ, ਤੁਹਾਨੂੰ ਪਤਾ ਹੀ ਸਲਾਬ ਆ ਜਾਂਦੀ ਹੈ। ਇਹ ਤਾਂ ਐਂ ਹੈ ਵੀ ਇਹਦਾ ਇੱਕ ਹੀ ਨੁਕਸਾਨ ਹੁੰਦਾ ਪਲਾਸਟਿਕ ਵਾਲੀ ਟੈਂਕੀ ਦਾ ਵੀ, ਜੇ ਬਾਹਰ ਹੋਵੇ ਤਾਂ ਪਾਣੀ ਗਰਮ ਆਉਂਦਾ, ਤੇ ਹੁਣ ਇਹ ਅੰਦਰ ਹੈ, ਪਾਣੀ ਠੰਡਾ ਰਹਿੰਦਾ, ਨਾ ਕੋਈ ਲੀਕ ਸ਼ੀਕ ਦਾ ਡਰ। ਇੱਧਰੋਂ ਵੀ ਦੇਖੋ ਨਜ਼ਾਰਾ ਤੁਸੀਂ, ਆਹ ਵੇ ਐਡੀ ਖੁੱਲ੍ਹੀ ਛੱਤ ਆ, ਭਾਵੇਂ ਨਾ ਤੁਸੀਂ ਕ੍ਰਿਕਟ ਖੇਡੀ ਚੱਲੋ ਇੱਥੇ। ਚਾਚਾ ਜੀ ਨੂੰ ਮੈਂ ਇੱਕ ਗੱਲ ਆਖੀ ਸੀ, ਮੈਂ ਕਿਹਾ ਪੱਟ ਦੀ ਮਾੜੀ ਛੋਟੀ ਹੈ, ਇਹਦੇ ਉੱਤੇ ਨਾ ਪਾਵੇ ਜਿਹੇ ਲਵਾ ਲਓ, ਤੇ ਉਹਦੇ ਨਾਲੇ ਸੋਹਣਾ ਲੱਗੂਗਾ, ਨਾਲੇ ਪੱਟ ਦੀ ਮਾੜੀ ਵੱਡੀ ਹੋ ਜੂਗੀ। ਤੇ ਬਾਕੀ ਖੁੱਲ੍ਹੀ ਤੁਸੀਂ ਵੇਖ ਲਓ ਵੀ ਕਿੰਨੀ ਛੱਤ ਆ, ਹੈ ਨਾ ਪੂਰਾ ਵਧੀਆ, ਪੂਰਾ ਗਰਾਊਂਡ ਹੀ ਹੈ। ਬਾਹਲੇ ਦਿਨਾਂ ਦੇ ਮੈਂ ਸੋਚੀ ਜਾਂਦਾ ਮੈਂ ਵੀਡੀਓ ਬਣਾਵਾਂਗੇ, ਤੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਦਿਖਾਉਣੇ ਆ। ਉਹ ਜਾਂਦਾ ਸਾਹਮਣੇ ਭੂੰਡ, ਇਹ ਜਾਂਦੀ ਹੈ ਰੋਡ ਸਿੱਧੀ ਸਹਿਣਾ ਖੇੜਾ ਨੂੰ, ਤੇ ਸਹਿਣਾ ਖੇੜਾ ਵੀ ਆਪਣੇ ਪਿੰਡ ਦੇ ਨਾਲ ਹੀ ਹੈ। ਵਿਜ਼ੀਬਿਲਟੀ ਘੱਟ ਹੈ, ਨਹੀਂ ਤੁਹਾਨੂੰ ਦਿਖਾ ਦਿੰਦੇ ਕੋਈ ਦੀਦਾ ਤਾਂ। ਉਹ ਇੱਕ ਗੱਲ ਆ, ਵੇਖੋ ਬੱਸ ਵੀ ਆ ਗਈ, ਦੇਖੀ ਬਸ ਇੰਨਾ ਕੁ ਜ਼ੂਮ ਹੀ ਹੁੰਦਾ, ਮੁੱਕ ਜਾਂਦਾ ਇਦੂਗਾ।
ਵਾਹਵਾ ਹੋ ਗਿਆ ਯਾਰ। ਉਹ ਵੇਖੋ ਯਾਰ ਨਾ, ਕਿੰਨੀ ਸੋਹਣੀ ਹਰਿਆਲੀ ਲੱਗਦੀ ਹੈ। ਕਿਸੇ ਦਾ ਪਿੰਡ ਕਿਸੇ ਗੱਲੋਂ ਘੱਟ ਨਹੀਂ, ਪਿੰਡ ਹੁੰਦੇ ਸੋਹਣੇ ਆ, ਖੁੱਲੀ ਹਵਾ, ਤਾਜ਼ੀ ਹਵਾ। ਬਾਕੀ ਦੋਸਤੋ, ਮੈਂ ਥੱਲੇ ਮਿਸਤਰੀਆਂ ਦੀ ਗੱਲ ਕਰੀ ਜਾਂਦਾ ਸੀ। ਜਿਹੜੇ ਮਿਸਤਰੀ ਆ ਨਾ, ਇਹ ਸਾਡੇ ਪਿੰਡ ਛੋਟਾ ਮੋਟਾ ਕੰਮ ਕਰਦੇ ਦੇਖੇ ਸੀ ਅਸੀਂ ਕਦੇ, ਮਤਲਬ ਵੱਡਾ ਕੰਮ ਨਹੀਂ ਕਰਦੇ ਵੇਖਿਆ ਸੀ ਵੀ ਐਡੀ ਵੱਡੀ ਕੋਠੀ ਪਾ ਦੇਣਗੇ, ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ, ਕੋਈ ਝੂਠ ਨਹੀਂ ਇਹ 'ਚ। ਤੇ ਉਹਨਾਂ ਨੇ ਨਾ ਬਾਹਰ ਕੋਠੀਆਂ ਬੜੀਆਂ ਸੋਹਣੀਆਂ ਪਾਈਆਂ ਸੀ। ਉਹ ਜੋ ਚਾਚੇ ਵਰਗੇ ਨੂੰ ਪਤਾ ਲੱਗਿਆ ਤੇ ਉਹਨਾਂ ਨੂੰ ਵੀ ਕਿਰਾ ਤਾਂ ਲੱਗੇ ਹੋਣਾ ਯਾਰ ਵੀ ਮੈਨੂੰ ਤਾਂ ਲੱਗਦਾ ਨਹੀਂ ਪਾ ਦੇਣਗੇ ਜਾਂ ਕਿਵੇਂ, ਅਗਲੇ ਦਿਲ 'ਚ ਆਉਂਦੀ ਹੈ ਗੱਲ। ਤੇ ਫਿਰ ਉਹ ਬਾਹਰ ਕੋਠੀਆਂ ਵੇਖ ਕੇ ਆਏ ਜਿਹੜੀਆਂ ਮਿਸਤਰੀਆਂ ਨੇ ਪਾਈਆਂ ਸੀ, ਵੀ ਉਹਨਾਂ ਨੇ ਸਿਰੇ ਹੀ ਲਾ ਰੱਖਿਆ ਸੀਗਾ। ਤੇ ਫਿਰ ਚਾਚੇ ਨੇ ਉਹਨਾਂ ਨੂੰ ਮੌਕਾ ਦਿੱਤਾ। ਵੈਸੇ ਅਗਲਾ ਰਿਸਕ ਵੀ ਲੈਂਦਾ ਨਹੀਂ ਹੁੰਦਾ। ਉਹਨਾਂ ਨੇ ਪਹਿਲਾਂ ਦੇਖਿਆ, ਫਿਰ ਉਹਨੂੰ ਮੌਕਾ ਦਿੱਤਾ ਮਿਸਤਰੀ ਨੂੰ, ਫਿਰ ਉਹਨਾਂ ਨੇ ਆਹ ਕੋਠੀ ਪਾਈ ਹੈ। ਤੁਸੀਂ ਵੇਖ ਲਓ ਵੀ ਕਿੱਡੀ ਸੋਹਣੀ ਪਾਈ ਹੈ। ਤੇ ਨਵੇਂ ਬੰਦੇ ਨੂੰ ਕੰਮ ਕੋਈ ਨਹੀਂ ਦਿੰਦਾ, ਹਰੇਕ ਨੂੰ ਐਂ ਲੱਗਦਾ ਹੁੰਦਾ ਕੀ ਪਤਾ ਯਾਰ ਜਦੋਂ ਇੰਨਾ ਰੁਪਈਆ ਲਾਉਣਾ ਵੀ ਕੋਈ ਨੁਕਸਾਨ ਨਾ ਕਰਦੇ। ਤੇ ਪਰ ਐਂ ਵੀ ਉਹਨਾਂ ਨੂੰ ਹੁਣ ਆਹ ਕੋਠੀ ਪਾਉਣ ਤੋਂ ਬਾਅਦ ਪਿੰਡ ਵਿੱਚ ਹੋਰ ਵੀ ਕੰਮ ਮਿਲ ਗਿਆ, ਕਿਉਂਕਿ ਲੋਕਾਂ ਨੂੰ ਭਰੋਸਾ ਹੋ ਗਿਆ ਵੀ ਵਾਕਈ ਮਿਸਤਰੀ ਚੰਗੇ ਆ। ਇਹ ਚੀਜ਼ ਦਾ ਫਰਕ ਬਹੁਤ ਪੈਂਦਾ। ਤੁਹਾਡਾ ਕਰਿਆ ਕੰਮ ਦਿਖਦਾ ਹੋਵੇ ਨਾ, ਤਾਂ ਫਿਰ ਤੁਹਾਨੂੰ ਕੰਮ ਅੱਗੇ ਮਿਲ ਹੀ ਜਾਂਦਾ। ਚਲੋ ਵੀ ਦੋਸਤੋ, ਉਮੀਦ ਆ ਤੁਹਾਨੂੰ ਜਿਹੜੀ ਇਹ ਕੋਠੀ ਹੈ, haveli ਹੈ, ਵਧੀਆ ਲੱਗੀ ਹੋਣੀ ਹੈ। ਤੇ ਬਾਕੀ ਪੂਰੀ ਤਿਆਰ ਹੋ ਜਾਣ ਦਿਓ, ਫਿਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ ਆਪਾਂ। ਬਾਕੀ ਕੋਈ ਜਾਣਕਾਰੀ ਚਾਹੀਦੀ ਹੋਈ ਕਿਸੇ ਤਰੀਕੇ ਦੀ ਤਾਂ ਮੈਨੂੰ ਤੁਸੀਂ ਮੈਸੇਜ ਕਰ ਲਿਓ, ਫੋਨ ਕਰ ਲਿਓ, ਤੇ ਤੁਹਾਡੀ ਚਾਚਾ ਜੀ ਨਾਲ ਵੀ ਗੱਲ ਕਰਾ ਦਾਂਗੇ ਆਪਾਂ। ਤੇ ਅੱਜ ਹੁਣ ਚੱਲਦੇ ਹਾਂ ਥੱਲੇ, ਤੇ ਥੱਲੋਂ ਜਿਹੜਾ ਵਿਊ ਹੈ ਉਹਦਾ ਤੁਸੀਂ ਆਨੰਦ ਮਾਣੋ ਤੇ ਵੇਖੋ ਕਿਵੇਂ ਲੱਗੀ ਤੁਹਾਨੂੰ। ਆਹ ਦੋਸਤੋ ਨਾਰਮਲ ਵਿਊ ਹੈ, ਦੇਖ ਲਓ ਤੁਸੀਂ। ਬਾਕੀ ਜੇ ਕਿਸੇ ਨੇ ਮਿਸਤਰੀ ਦਾ ਨੰਬਰ ਲੈਣਾ, ਮੈਂ ਉਹ ਵੀ ਪਾ ਦੂੰਗਾ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਣੀ ਹੈ। ਤੇ ਬਾਕੀ ਦੋਸਤੋ, ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ। ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। Bye bye.